ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਵੀ ਸਾਰੇ ਠੀਕ ਠਾਕ ਹਾਂ ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਆਪਣੇ ਘਰਾਂ ਵਿੱਚ ਠੀਕ ਠਾਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ ਤੇ ਸਾਰਿਆਂ ਦੀ ਮਨੋਕਾਮਨਾ ਪੂਰੀਆਂ ਹੋਣ, ਕਾਰੋਬਾਰ ਵਿੱਚ ਵਾਧਾ ਹੋਵੇ। ਅੱਜ ਆਪਾਂ ਕਰਦੇ ਹਾਂ ਜੀ ਪੰਜਵੀਂ ਪੌੜੀ ਦੇ ਅਰਥ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਥਾਪਿਆ ਨਾ ਜਾਏ ਕੀਤਾ ਨ ਹੋਏ। ਵਾਹਿਗੁਰੂ ਪੈਦਾ ਨਹੀਂ ਕੀਤਾ ਜਾ ਸਕਦਾ, ਨਾ ਉਹ ਕਿਸੇ ਦਾ ਬਣਾਇਆ ਬਣ ਸਕਦਾ ਹੈ। ਆਪੇ ਆਪ ਨਿਰੰਜਨ ਸੋਏ। ਉਹ ਵਾਹਿਗੁਰੂ ਆਪਣੇ ਆਪ ਤੋਂ ਹੀ ਹੈ। ਉਹ ਮਾਇਆ ਦੀ ਲਾਗ ਤੋਂ ਪਰੇ ਹੈ, ਮਾਇਆ ਤੋਂ ਬੇਦਾਗ ਹੈ। ਜਿਨ ਸੇਵਿਆ ਤਿਨ ਪਾਇਆ ਮਾਨ, ਜਿਨ ਸੇਵਿਆ ਤਿਨ ਪਾਇਆ ਮਾਣ। ਜਿਸ ਕਿਸੇ ਨੇ ਵਾਹਿਗੁਰੂ ਦੀ ਸੇਵਾ ਕੀਤੀ ਹੈ, ਪੂਜਾ ਕੀਤੀ ਹੈ, ਉਸ ਨੂੰ ਸਿਮਰਿਆ, ਉਸ ਨੇ ਹੀ ਵਡਿਆਈ ਪ੍ਰਾਪਤ ਕਰ ਲਈ। ਨਾਨਕ ਗਾਵੀਏ ਗੁਣੀ ਨਿਧਾਨ। ਹੇ ਨਾਨਕ, ਆਓ ਅਸੀਂ ਵੀ ਉਸ ਗੁਣਾਂ ਦੇ ਖਜ਼ਾਨੇ, ਬੇਅੰਤ ਗੁਣਾਂ ਦੇ ਮਾਲਕ ਵਾਹਿਗੁਰੂ ਦੀ ਸਿਫਤ ਸਾਲਾਹ ਕਰੀਏ। ਗਾਵੀਏ ਸੁਣੀਏ ਮਨ ਰਖੀਏ ਭਉ। ਆਓ ਵਾਹਿਗੁਰੂ ਦੇ ਗੁਣ ਗਾਈਏ ਤੇ ਸੁਣੀਏ ਅਤੇ ਆਪਣੇ ਮਨ ਵਿੱਚ ਉਸ ਦਾ ਪਿਆਰ ਟਿਕਾਈਏ ਤੇ ਅਜਮਾਈਏ। ਦੁੱਖ ਪਹਿਰ ਸੁਖ ਘਰ ਲੈ ਜਾਏ। ਜਿਹੜਾ ਮਨੁੱਖ ਇਉਂ ਗਾਉਂਦਾ ਹੈ, ਉਹ ਆਪਣੇ ਦੁੱਖ ਕਲੇਸ਼ ਦੂਰ ਕਰਕੇ ਸੁੱਖ ਨੂੰ ਆਪਣੇ ਦਿਲ ਵਿੱਚ ਵਸਾ ਲੈਂਦਾ ਹੈ। ਗੁਰਮੁਖ ਗੁਰਮੁਖ ਨਾਦ ਗੁਰਮੁਖ ਵੈਦ ਗੁਰਮੁਖ ਰਿਹਾ ਸਮਾਈ। ਉਸ ਵਾਹਿਗੁਰੂ ਦਾ ਨਾਮ ਤੇ ਗਿਆਨ ਗੁਰੂ ਰਾਹੀਂ ਪ੍ਰਾਪਤ ਹੁੰਦਾ ਹੈ। ਗੁਰੂ ਰਾਹੀਂ ਹੀ ਇਹ ਯਕੀਨ ਆਉਂਦਾ ਹੈ ਕਿ ਉਹ ਪਰਮਾਤਮਾ ਸਭ ਥਾਈਂ ਵਿਆਪਕ ਹੈ। ਗੁਰੂ ਈਸਰ ਗੁਰੂ ਗੋਰਖ ਬਰਮਾ ਗੁਰੂ ਪਾਰਬਤੀ ਮਾਈ। ਸਾਡੇ ਲਈ ਗੁਰੂ ਹੀ ਸ਼ਿਵ ਹੈ, ਗੁਰੂ ਹੀ ਗੋਰਖ, ਗੁਰੂ ਹੀ ਲਕਸ਼ਮੀ ਹੈ। ਅਸੀਂ ਇਹਨਾਂ ਸਾਰੇ ਦੇਵਤਿਆਂ ਦੀ ਥਾਂ ਗੁਰੂ ਨੂੰ ਹੀ ਮੰਨਣਾ ਹੈ। ਇਹ ਜੇ ਹੋ ਜਾਣਾ ਆਖਾਂ ਨਾਹੀ ਕਹਿਣਾ ਕਥਨ ਨਾ ਜਾਈ। ਜੇ ਮੈਂ ਉਸ ਵਾਹਿਗੁਰੂ ਦੇ ਹੁਕਮ ਦੇ ਪ੍ਰਕਾਸ਼ ਨੂੰ ਵੀ ਸਮਝ ਲਵਾਂ ਤਾਂ ਵੀ ਮੈਂ ਉਸ ਦਾ ਵਰਣਨ ਨਹੀਂ ਕਰ ਸਕਦਾ, ਕਿਉਂਕਿ ਉਹ ਕਥਨ ਜਾਂ ਗਿਆਨ ਤੋਂ ਪਰੇ ਹੈ, ਉਹ ਕਥਨ ਨਹੀਂ ਕੀਤਾ ਜਾ ਸਕਦਾ। ਗੁਰਾ ਏਕ ਦੇ ਬੁਝਾਈ। ਸਭਨਾ ਜੀਆਂ ਕਾ ਏਕ ਦਾਤਾ ਸੋ ਮੈਂ ਵਿਸਰ ਨਾ ਜਾਈ। ਹੇ ਗੁਰੂ ਜੀ, ਮੇਰੀ ਤੇਰੇ ਅੱਗੇ ਅਰਦਾਸ ਹੈ, ਮੈਨੂੰ ਇਸ ਇੱਕ ਗੱਲ ਦੀ ਪੱਕੀ ਸਮਝ ਦੇ ਦੇ ਕਿ ਸਭਨਾਂ ਜੀਆਂ ਨੂੰ ਦਾਤਾ ਦੇਣ ਵਾਲਾ ਇੱਕੋ ਰੱਬ ਹੀ ਹੈ, ਮੈਂ ਉਸ ਨੂੰ ਕਦੇ ਵੀ ਨਾ ਭੁਲਾ ਦਿਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਨੇ ਪੰਜਵੀਂ ਪੌੜੀ ਦੇ ਅਰਥ ਕੀਤੇ ਨੇ ਜੀ। ਅੱਖਰ ਵਾਧਾ ਘਾਟਾ ਭੁੱਲ ਚੁੱਕ ਵਾਹਿਗੁਰੂ ਜੀ ਮਾਫ ਕਰਨ, ਅੱਗੇ ਵਾਸਤੇ ਸ਼ੁੱਧ ਸਪਸ਼ਟ ਪੜ੍ਹਨ ਦਾ ਬਲ ਬਖਸ਼ਣ। ਵਾਹਿਗੁਰੂ ਜੀ, ਵੀਡੀਓ ਨੂੰ ਸਾਰੇ ਦੇਖਿਓ। ਵੀਡੀਓ ਦੇਖਣ ਲਈ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅੱਗੇ ਤੋਂ ਅੱਗੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਕਮੈਂਟ 'ਚ ਵਾਹਿਗੁਰੂ ਲਿਖ ਕੇ ਜ਼ਰੂਰ ਵਾਹਿਗੁਰੂ ਜ਼ਰੂਰ ਲਿਖਿਆ ਕਰੋ ਜੀ, ਮੇਰਾ ਵੀ ਹੌਸਲਾ ਵਧੇ ਤੇ ਬਾਣੀ ਨਾਲ ਜੁੜੋ। ਵਾਹਿਗੁਰੂ ਸਭ ਦੇ ਘਰਾਂ ਵਿੱਚ ਤੰਦਰੁਸਤੀਆਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।